ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਲੁਧਿਆਣੇ ਅੱਜ ਆਇਆ। ਮੇਰੀ ਇਹ ਕਰਮ ਭੂਮੀ ਰਹੀ ਹੈ, ਇੱਥੋਂ ਮੈਂ ਸਟਾਰ ਬਣਿਆ, ਇੱਥੋਂ ਮੈਂ ਕਲਾਕਾਰੀ ਦੇ ਵਿੱਚ ਪੈਰ ਧਰਿਆ। ਸੋ ਮੈਂ ਆਪਣੀ ਕਰਮ ਭੂਮੀ ਤੇ ਅੱਜ ਆਇਆ ਬੇਨਤੀ ਕਰਨ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੈਨੂੰ ਤੁਸੀਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਐਡਾ ਵੱਡਾ ਕਲਾਕਾਰ ਬਣਾਇਆ। ਤੇ ਬਾਅਦ 'ਚ ਮੈਂ ਸੋਚਿਆ ਬਾਅਦ 'ਚ ਵੀ ਲੋਕਾਂ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ, ਸਮਾਜ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ, ਪਰ ਮੈਂ ਸਮਾਜ ਨੂੰ ਵਾਪਸ ਕੀ ਦਿੱਤਾ? ਫਿਰ ਤੇ ਮੇਰਾ ਫਰਜ਼ ਬਣਦਾ ਕਿ ਮੈਂ ਸਮਾਜ ਨੂੰ ਵਿਆਜ ਸਮੇਤ ਵਾਪਸ ਮੋੜਾਂ। ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਪੌਣੇ ਤਿੰਨ ਸਾਲ 'ਚ, ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਨਹੀਂ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ, ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ। ਬਿਜਲੀ ਦੇ ਬਿੱਲ ਨੱਬੇ ਪਰਸੈਂਟ ਜ਼ੀਰੋ ਆ ਰਹੇ ਨੇ। ਖੇਤਾਂ ਦੇ ਵਿੱਚ ਬਿਜਲੀ ਦਿਨੇ ਆ ਰਹੀ ਹੈ, ਨਾਲੇ ਪੂਰੀ ਆ ਰਹੀ ਹੈ। ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ। ਅੱਠ ਸਾਲਾਂ ਤੋਂ ਬੰਦ ਪਈ ਕੋਲੇ ਦੀ ਖਾਨ ਝਾਰਖੰਡ ਦੇ ਵਿੱਚ ਪੰਜਾਬ ਦੀ, ਉਹ ਚਲਵਾਈ। ਸੋਲਾਂ ਟੋਲ ਪਲਾਜ਼ੇ ਜਿਹੜੇ ਓਵਰ ਟਾਈਮ ਹੋ ਗਿਆ ਸੀ ਜਿਨ੍ਹਾਂ ਨੂੰ, ਉਹਨਾਂ ਦਾ ਟਾਈਮ ਵੀ ਲੰਘ ਗਿਆ ਸੀ, ਐਵੇਂ ਹੀ ਪੈਸੇ ਲਈ ਜਾਂਦੀ ਸੀ ਲੋਕਾਂ ਤੋਂ। ਸੋਲਾਂ ਟੋਲ ਪਲਾਜ਼ੇ ਬੰਦ ਕਰਾਏ। ਬਾਹਠ ਲੱਖ ਰੁਪਇਆ ਹਰ ਰੋਜ਼ ਲੋਕਾਂ ਦਾ ਬਚਦਾ ਇੱਕ ਦਿਨ ਦਾ, ਬਾਹਠ ਲੱਖ ਰੁਪਇਆ। ਜੇ ਕੋਈ ਹੋਰ ਹੁੰਦਾ, ਉਹ ਕਹਿੰਦਾ ਠੀਕ ਹੈ, ਪੰਜਾਹ ਮੈਨੂੰ ਦੇ ਦਿਆ ਕਰੋ, ਬਾਰਾਂ ਤੁਹਾਡਾ। ਉਹਨਾਂ ਨੇ ਸਮਝੌਤਾ ਕਰ ਲੈਣਾ ਸੀ, ਚੱਲੀ ਜਾਣ ਦੋ, ਟੋਲ ਪਲਾਜ਼ੇ ਲੁੱਟੀ ਜਾਓ ਲੋਕਾਂ ਨੂੰ। ਸੋ ਵੀਰੋ, ਮੈਂ ਤੁਹਾਡੇ ਵਰਗਾ, ਮੈਨੂੰ ਪੈਸੇ ਪੈਸੇ ਦੀ ਕਦਰ ਹੈ। ਪੰਜਾਬ ਦਾ ਪੈਸਾ ਤੁਹਾਡਾ ਪੈਸਾ, ਖੂਨ ਪਸੀਨੇ ਦੀ ਕਮਾਈ ਹੈ ਤੁਹਾਡੀ। ਵਿਧਾਇਕਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ, ਦਸ ਦਸ ਪੈਨਸ਼ਨਾਂ ਲਈ ਜਾਂਦੇ ਸੀ, ਪੰਜ ਪੰਜ ਲੱਖ ਰੁਪਏ ਦੀ ਪੈਨਸ਼ਨ ਹੀ ਆਈ ਜਾਂਦੀ ਸੀ। ਮੈਂ ਕਿਹਾ ਲੋਕ ਨੌਕਰੀ ਨੂੰ ਤਰਸੀ ਜਾਂਦੇ ਆ, ਤੁਸੀਂ ਪੈਨਸ਼ਨ ਬੰਦ ਕਰਦੇ ਆ। ਮੈਂ ਕਿਹਾ ਜੇ ਕਿਸੇ ਨੇ ਲੈਣੀ ਹੈ ਇੱਕ ਲੈ ਲਿਓ, ਨਹੀਂ ਨਾ ਅਸੀਂ ਉਹ ਵੀ ਨਹੀਂ ਦੇਣੇ ਸੀ। ਨਾਲੇ ਤਾਂ ਕਹਿੰਦੇ ਹੋ, ਹੱਥ ਬੰਨ ਕੇ ਕਹਿੰਦੇ ਹੋ ਸੇਵਾ ਦਾ ਮੌਕਾ ਦਿਓ, ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ, ਸੇਵਾ ਦੀ ਪੈਨਸ਼ਨ ਮੰਗਦੇ ਆ ਬਾਅਦ ਚ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਲੁਧਿਆਣੇ ਵਾਲਿਓ, cm ਆਪ ਦਾ ਤਾਂ ਐਮਸੀ ਵੀ ਆਪ ਦਾ। cm ਤੇ ਐਮਸੀ ਦਾ ਅੱਖਰਾਂ ਦੀ ਫਰਕ ਹੈ, ਉਧਰ ਸੀ ਮੂਹਰੇ ਹੈ, ਇੱਧਰ ਸੀ ਪਿੱਛੇ ਹੈ, ਇਹਨਾਂ ਕੀ ਫਰਕ ਹੈ? ਸਫਾਇਆ ਕਰੋ ਬਸ, ਆ ਲੱਗ ਗਿਆ ਪਤਾ, ਲੋਕਾਂ ਦੇ ਅੱਖਾਂ 'ਚੋਂ ਪਤਾ ਲੱਗ ਜਾਂਦਾ ਕਿ ਇੱਕੀ ਨੂੰ ਸਫਾਇਆ ਬਸ।